ਜੈ ਮਾਤਾ ਦੀ, ਜੈ ਬਾਬੇ ਦੀ, ਜੈ ਪੀਰਾਂ ਦੀ। ਯਾਰ ਵੀਰ ਚੈਨਲ ਵਾਲੇ ਸਾਰੇ ਭੈਣ ਭਰਾਵਾਂ ਨੂੰ ਜੈ ਮਾਤਾ ਦੀ, ਜੈ ਬਾਬੇ ਦੀ, ਜੈ ਪੀਰਾਂ ਦੀ। ਬਹੁਤ ਸਾਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਏ, ਫੋਨ ਆਏ ਕਿ ਬਾਬਾ ਜੀ, ਕੋਈ ਸ਼ੈਤਾਨ ਦਾ ਵੀ ਵਸ਼ੀਕਰਨ ਪਾਓ, ਜਿਵੇਂ ਕਿ ਹਰ ਕੋਈ ਫਕੀਰ, ਹਰ ਕੋਈ ਸਾਧੂ ਸੰਤ ਇਸ ਚੀਜ਼ ਦੇ ਬਾਰੇ, ਸ਼ੈਤਾਨ ਬਾਰੇ ਜਾਣਕਾਰੀ ਰੱਖਦਾ, ਵੀ ਤੁਸੀਂ ਉਹਦੇ ਬਾਰੇ ਵੀ ਸਾਨੂੰ ਚਾਨਣਾ ਪਾਓ। ਮੈਂ ਹੁਣ ਸੂਰਵੀਰ ਸ਼ੈਤਾਨ ਦੇ ਨਾਂ ਦਾ ਵਸ਼ੀਕਰਨ ਲੱਗਾ ਹਾਂ ਪਾਉਣ। ਤੁਸੀਂ ਇਹ ਜੋ ਸੂਰਵੀਰ ਸ਼ੈਤਾਨ ਆ, ਬਹੁਤ ਸ਼ਕਤੀਸ਼ਾਲੀ ਆ। ਜਿੱਦਾਂ ਮੈਂ ਕਵਾਂਗਾ, ਤੁਸੀਂ ਉੱਦਾਂ ਵਿਧੀ ਪੂਰਵਕ ਤੁਸੀਂ ਇਹਦੀ ਸੇਵਾ ਕੱਢਣੀ ਆ। ਜੇ ਤੁਸੀਂ ਗੁਰੂ ਵਾਲੇ ਆ ਤਾਂ ਠੀਕ ਆ, ਨਹੀਂ ਤਾਂ ਕਿਸੇ ਮਹਾਂਪੁਰਸ਼ ਦਾ ਸਹਾਰਾ ਲੈਣਾ ਜ਼ਰੂਰੀ ਆ। ਕਿਉਂ ਸ਼ੈਤਾਨ ਸ਼ੈਤਾਨ ਹੁੰਦਾ। ਸ਼ੈਤਾਨ ਜਿਹੜਾ ਆ, ਉਹ ਬਖਸ਼ਦਾ ਨਹੀਂ ਕਿਸੇ ਨੂੰ ਵੀ। ਇਹ ਜਦੋਂ ਪਾਠ ਕਰਨਾ ਤੁਸੀਂ, ਕੋਲ ਪਾਣੀ ਰੱਖਣਾ ਆ। 21 ਦਿਨ ਦੀ ਸੇਵਾ ਤੁਹਾਡੀ ਹੋਣੀ ਆ। ਜੇ ਕੋਈ ਭੈਣ ਕਰ ਸਕਦੀ ਤਾਂ 21 ਦਿਨ, ਜੇ ਕੋਈ ਭਰਾ ਨੇ ਕਰਨਾ ਤਾਂ 41 ਦਿਨ। ਪਹਿਲੇ ਦਿਨ ਤੁਸੀਂ ਦੋ ਲੱਡੂ ਰੱਖਣੇ ਆ, ਇੱਕ ਮਿੱਠਾ ਪਾਨ ਰੱਖਣਾ ਕੋਲ, ਜੋ ਇਹਦੀ ਭੇਟਾ ਆ। ਫਿਰ ਆਖਰੀ ਦਿਨ ਜਦੋਂ ਤੁਸੀਂ ਸੇਵਾ ਪੂਰੀ ਕਰਕੇ ਉੱਠਣਾ ਆ, ਫਿਰ ਪੰਜ ਲੱਡੂ, ਦੋ ਮਿੱਠੇ ਪਾਨ, ਨਾਲ ਆਪਣੇ ਮਿਕਸ ਮਠਿਆਈ ਰੱਖਣੀ ਪਾਈਆ ਕੁ, ਨਾਲ ਸ਼ਿੰਗਾਰ ਕਿੱਟ ਰੱਖਣੀ ਆ। ਇੱਕ ਸ਼ਰਾਬ ਦਾ ਪਾਈਆ, ਬੋਤਲ ਰੱਖਣੀ, ਬੋਤਲ ਵੀ ਰੱਖ ਸਕਦੇ ਹੋ ਤੁਸੀਂ। ਇਹ ਸਮਾਨ ਜਦੋਂ ਦੇਣਾ ਤੇ ਇਹ ਦਰਿਆ ਦੇ ਕੰਢੇ ਜਾਂ ਨਹਿਰ ਦੇ ਕੰਢੇ ਜਾਂ ਫਿਰ ਬੀਆਬਾਨ ਉਜਾੜ ਵਿੱਚ ਪੱਧਰੇ, ਜਿੱਥੇ ਤੁਹਾਨੂੰ ਕੋਈ ਟੋਕੇ ਨਾ, ਉੱਥੇ ਰੱਖ ਕੇ ਆ ਜਾਣਾ ਆ। ਧੂਫ ਲਾ ਕੇ ਇੱਕ ਮਾਲਾ ਦਾ ਪਾਠ ਕਰਕੇ ਵਾਪਸ ਆ ਜਾਣਾ ਤੁਸੀਂ। ਵੀ ਆਹ ਲਓ ਸੂਰਬੀਰ ਸ਼ੈਤਾਨ ਜੀ, ਤੁਹਾਡੀ ਸੇਵਾ, ਆਪਣੀ ਪੂਜਾ ਲਵੋ, ਪ੍ਰਸ਼ਾਦ ਲਵੋ, ਭੇਟਾ ਲਵੋ, ਪੁਜਾਰੀ ਲਵੋ, ਕਹਿ ਕੇ ਘਰ ਨੂੰ ਆ ਜਾਣਾ। ਘਰ ਆਣ ਕੇ ਮੂੰਹ ਹੱਥ ਧੋਣਾ, ਧੋ ਕੇ ਫੇਰ ਬਾਕੀ ਕੰਮ ਕਰਨੇ ਆ। ਜੇ ਤੁਹਾਡਾ ਇੱਦਾਂ ਮੈਨੂੰ ਪਿਆਰ ਮਿਲਦਾ ਰਿਹਾ ਤਾਂ ਮੈਂ ਤੁਹਾਡੀ ਹਰ ਫਰਮਾਇਸ਼ ਤੇ ਵੀਡੀਓ ਪਾਵਾਂਗਾ। ਇਹ ਜੋ ਵੀਡੀਓ ਮੈਂ ਤੁਹਾਨੂੰ ਪਾਉਣ ਲੱਗਾ ਆ, ਇਹ ਸਾਨੂੰ ਜੋ ਮਹਾਂਪੁਰਸ਼ਾਂ ਤੋਂ ਮਿਲੇ ਹੋਏ ਸ਼ਬਦ ਆ, ਉਹ ਮੈਂ ਪਾ ਰਿਹਾ ਆ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜਿਹੜੇ ਨਵੇਂ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰਨ।
ਤੁਹਾਡਾ ਪਿਆਰ ਹੀ ਸਦਕਾ ਮੈਂ ਇਹ ਵੀਡੀਓ ਪਾ ਰਿਹਾ ਹਾਂ। ਤੁਹਾਡਾ ਪਿਆਰ ਮੈਨੂੰ ਇੱਦਾਂ ਮਿਲੀ ਗਿਆ ਤਾਂ ਮੈਂ ਤੁਹਾਡੀ ਹਰ ਫਰਮਾਇਸ਼ ਤੇ ਜੋ ਵੀਡੀਓ ਤੁਸੀਂ ਕਹਿੰਦੇ ਆ, ਮੈਨੂੰ ਮੇਰੇ ਵੀਰ ਨੇ ਸ਼ੇਖ ਹੈਦਰ ਦੀ ਵੀ ਫਰਮਾਇਸ਼ ਪਾਈ ਸੀ, ਗੁਰੂ ਗੋਰਖਨਾਥ ਜੀ ਦਾ ਵੀ ਮੈਨੂੰ ਕਿਹਾ ਸੀ ਵੀ ਵੀਡੀਓ ਪਾਉਣ ਨੂੰ, ਮੈਂ ਗੁਰੂ ਗੋਰਖਨਾਥ ਜੀ ਦੇ ਨਾਮ ਦੀ ਵੀ ਵੀਡੀਓ ਪਾਵਾਂਗਾ। ਸ਼ੇਖ ਹੈਦਰ ਅਲੀ ਆਪਣੇ ਮਲੇਰਕੋਟਲੇ ਵਾਲੀ ਸਰਕਾਰ ਦੇ ਵੀ ਵੀਡੀਓ ਪਾਵਾਂਗਾ। ਹੋਰ ਵੀ ਮੈਨੂੰ ਬਹੁਤ ਫਰਮਾਇਸ਼ਾਂ ਆਈਆਂ ਆ ਤੇ ਮੈਂ ਜਿੱਦਾਂ ਜਿੱਦਾਂ ਕੰਟੀਨਿਊ 'ਚ ਮੈਂ ਤੁਹਾਡੀਆਂ ਫਰਮਾਇਸ਼ਾਂ ਪੂਰੀ ਕਰੀ ਜਾਊਂਗਾ। ਇਹ ਵੀ ਮੈਂ ਵੀਡੀਓ ਟਾਈਮ ਕੱਢ ਕੇ ਪਾ ਰਿਹਾ ਆ। ਲਓ ਤੁਸੀਂ ਹੁਣ ਧਿਆਨ ਦੇ ਨਾਲ ਇਸ ਸ਼ਬਦ ਨੂੰ ਸੁਣਨਾ, ਛੋਟਾ ਜਿਹਾ ਸ਼ਬਦ ਆ ਤੇ ਵਿਧੀ ਪੂਰਵਕ ਜਿੱਦਾਂ ਮੈਂ ਤੁਹਾਨੂੰ ਦੱਸਿਆ ਉੱਦਾਂ ਹੀ ਕਰਨਾ ਆ। ਕਿਸੇ ਸਿਆਣੇ ਬਜ਼ੁਰਗ ਦੀ, ਕੋਈ ਮਹਾਂਪੁਰਸ਼ ਦੀ ਸਲਾਹ ਲੈ ਲੈਣੀ ਕਿ ਮੈਂ ਇਸ ਚੀਜ਼ ਦੀ ਸੇਵਾ ਕੱਢਣੀ ਚਾਹੁੰਦਾ ਹਾਂ। ਜੇ ਗੁਰੂ ਵਾਲੇ ਤਾਂ ਆਪਣੇ ਗੁਰੂ ਦੇ ਨਾਲ ਮਤਲਬ ਸੰਪਰਕ ਕਰਨਾ, ਗੁਰੂ ਨੂੰ ਦੱਸ ਕੇ ਵੀ ਮੈਂ ਸੇਵਾ ਲੱਗਾ ਕਰਨ, ਵੀ ਮੇਰੀ ਕੋਈ ਗਲਤੀ ਆ ਤਾਂ ਮੈਨੂੰ ਦੱਸੋ, ਮੈਨੂੰ ਕੋਈ ਰਸਤਾ ਦੱਸੋ। ਵਧੇਰੇ ਜਾਣਕਾਰੀ ਲਈ ਤੁਸੀਂ ਮੈਨੂੰ ਵੀ ਫੋਨ ਕਰਕੇ ਪੁੱਛ ਸਕਦੇ ਆ। ਠੀਕ ਹੈ ਜੀ। ਲਓ ਮੈਂ ਹੁਣ ਸ਼ਬਦ ਲੱਗਾ ਦੱਸਣ, ਤੁਸੀਂ ਧਿਆਨ ਦੇਣਾ ਆ, ਧਿਆਨ ਦੇ ਨਾਲ ਸੁਣਨਾ ਆ। ਬਿਸਮਿੱਲਾ ਪਹਿਲਾਂ ਕਹਿਣਾ ਤੁਸੀਂ, ਬਿਸਮਿੱਲਾ। ਜੇ ਹਿੰਦੂ ਮਤ ਵਿੱਚ ਆ ਤਾਂ ਤੁਸੀਂ ਜੈ ਸ਼੍ਰੀ ਰਾਮ ਕਹਿ ਸਕਦੇ ਆ। ਸਿੱਖੀ ਵਿੱਚ ਆ ਤੁਸੀਂ, ਗੁਰਸਿੱਖ ਆ, ਤੇ ਵਾਹਿਗੁਰੂ ਕਹਿ ਸਕਦੇ, ਇੱਕ ਓਂਕਾਰ ਕਹਿ ਕੇ ਤੁਸੀਂ ਇਹਨੂੰ ਸ਼ੁਰੂ ਕਰਨਾ। ਕਿਉਂਕਿ ਆਪੋ ਆਪਣੇ ਧਰਮ ਜਿਹੜੇ ਆ, ਮੈਂ ਧਰਮ ਦਾ ਸਤਿਕਾਰ ਬਹੁਤ ਕਰਦਾ, ਆਪਣੇ ਆਪਣੇ ਧਰਮ ਦੇ ਵਿੱਚ ਰਹਿ ਕੇ ਤੁਸੀਂ ਇਹ ਕਰਨਾ ਜੋ ਵੀ ਸੇਵਾ ਕੱਢਣੀ ਆ। ਠੀਕ ਹੈ ਜੀ। ਜਦੋਂ ਤੁਸੀਂ ਰੱਬ ਦਾ ਨਾਂ ਲੈ ਦੇਣਾ, ਉਸ ਤੋਂ ਬਾਅਦ ਤੁਸੀਂ ਕਹਿਣਾ, ਉੱਠ ਜਾਗ ਸੂਰਵੀਰ ਸ਼ੈਤਾਨ, हाथ में लड्डू मुंह में पान, 12 बरस के जवान, बैठे को उठा लिया, सुत्ते को जगा लिया, खड़े को दौड़ा लिया। इतना काम ना करें ਤਾਂ ਮਾਂ ਕਾ ਪੀਆ दूध ਹਰਾਮ ਕਰੇ। ਮੇਰੀ ਭਗਤੀ ਗੁਰੂ ਦੀ ਸ਼ਕਤੀ, ਚਲੇ ਮੰਤਰ ਪੂਰੇ ਬਾਦਸ਼ਾਹ, ਦੁਹਾਈ ਮਹਾਦੇਵ ਦੀ। ਜੈ ਮਾਤਾ ਦੀ, ਜੈ ਬਾਬੇ ਦੀ, ਜੈ ਪੀਰਾਂ ਦੀ। ਬਸ ਇੰਨਾ ਹੀ ਸ਼ਬਦ ਆ ਜੀ।